Sarbjit sangrurvi ਦੀ ਕਵਿਤਾ। ਕਦੇ ਗੱਲਾਂ ਕਰੀਆਂ ਨਾ ਖੁੱਲ੍ਹ ਕੇ ਦਿਲ ਦੀਆਂ, ਕਦੇ ਗੱਲਾਂ ਕਰੀਆਂ ਨਾ ਖੁੱਲ੍ਹ ਕੇ ਦਿਲ ਦੀਆਂ, ਮੈਨੂੰ ਲੱਗਦਾ ਤਾਂ ਹੀ ਨਾ ਤਾਰਾਂ ਦਿਲ ਦੀਆਂ ਮਿਲਦੀਆਂ, ਮੈਨੂੰ ਲੱਗਦਾ ਤਾਂ ਹੀ ਨਾ ਤਾਰਾਂ ਦਿਲ ਦੀਆਂ ਮਿਲਦੀਆਂ। ਕਦੇ ਗੱਲਾਂ ਕਰੀਆਂ ਨਾ, ਕਦੇ ਗੱਲਾਂ ਕਰੀਆਂ ਨਾ ਖੁੱਲ੍ਹ ਕੇ ਦਿਲ ਦੀਆਂ, ਕਦੇ ਗੱਲਾਂ ਕਰੀਆਂ ਨਾ ਖੁੱਲ੍ਹ ਕੇ ਦਿਲ ਦੀਆਂ, ਮੈਨੂੰ ਲੱਗਦਾ ਤਾਂ ਹੀ, ਮੈਨੂੰ ਲੱਗਦਾ ਤਾਂ ਹੀ ਨਾ ਤਾਰਾਂ ਦਿਲ ਦੀਆਂ ਮਿਲਦੀਆਂ, ਮੈਨੂੰ ਲੱਗਦਾ ਤਾਂ ਹੀ, ਮੈਨੂੰ ਲੱਗ।